ਚ ਇਹ ਬਣੇ ਹੋਇਆ ਕਾਲੀਆਂ ਦੇ ਮੌਕੇ ਜਾਨੀ ਜਿਹੜੀ ਇਹ ਦੇਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ ਬਾਈ ਇੱਕ ਢੇਲਾ ਉਹ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ ਇੱਕ ਰੁਪਈਆ ਸਕੂਲ ਨੂੰ ਨਹੀਂ ਦਿੱਤਾ ਬਾਈ ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਧਰ ਘਟਨ ਕਰਨ ਆ ਰਹੇ ਹਾਂ ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਾਈ ਜਾ ਕੇ ਤੁਸੀਂ ਦੇਖ ਸਕਦੇ ਹੋ ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ ਮਹੂਤ ਪਤਾ ਨਹੀਂ ਕਦ ਕਰਨਾ ਆ ਰਹੇ ਨੇ ਸੋ ਉਹਦੇ ਨਾਲ ਨਾਲ ਸੰਭੂ ਤੇ ਖਨੋਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ ਆ ਜਾ ਆ ਜਾ ਇਕੱਠੇ ਹੋਏ ਨੇ ਇਹ ਕਾਰਨ ਕੀ ਹੈ ਜੀ ਲਖੂ ਜੀ ਕਿ ਕਿਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਸੋਸ਼ਲਵਾਦੀ ਸ਼ੁਰੂ ਕੀਤੀ ਹੋਈ ਆ ਆਪਾਂ ਨੂੰ ਪਤਾ ਲਗਭਗ ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ 'ਚ ਜਾ ਕੇ ਇਹ ਇੱਕ ਡਰਾਮੇਬਾਜ਼ੀ ਕਰ ਰਹੇ ਆ ਡਰਾਮੇਬਾਜ਼ੀ ਕੀ ਆ ਬਾਈ ਅਸੀਂ ਪਿੰਡਾਂ ਵਾਲਿਆਂ ਨਾਲ ਜਾ ਜਾ ਕੇ ਮਿਲੇ ਸਾਡੇ ਪਿੰਡ ਵੀ ਦੇਖਿਆ ਅੱਜ ਅਸੀਂ ਕੱਲੇ ਮਾਜਰੇ 'ਚ ਪਹੁੰਚੇ ਆ ਬਾਈ ਆ ਪਿੰਡ ਸਕੂਲ ਆ ਜਿਹੜਾ ਇਹ ਸਕੂਲ ਦੇ ਕਮਰੇ ਜਿਹੜੇ 14 15 ਚ ਇਹ ਬਣੇ ਹੋਇਆ ਕਾਲੀਆਂ ਦੇ ਮੌਕੇ ਜਾਨੀ ਜਿਹੜੀ ਇਹ ਦੇਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ ਬਾਈ ਇੱਕ ਢੇਲਾ ਉਹ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ 1 ਰੁਪਇਆ ਸਕੂਲ ਨੂੰ ਨਹੀਂ ਦਿੱਤਾ ਬਈ ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਧ ਘਟਨ ਕਰਨ ਆ ਰਹੇ ਹਾਂ ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਈ ਜਾ ਕੇ ਤੁਸੀਂ ਦੇਖ ਸਕਦੇ ਹੋ ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ ਮਹੂਰਤ ਪਤਾ ਨਹੀਂ ਕਦਾਂ ਕਰਨਾ ਆ ਰਹੇ ਨੇ ਸੋ ਉਹਦੇ ਨਾਲ ਨਾਲ ਸ਼ੰਭੂ ਤੇ ਖਨੋਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ ਸਵਾ ਸਾਲ ਅਸੀਂ ਬੈਠ ਕੇ ਲਗਭਗ 13 ਮਹੀਨੇ ਅਸੀਂ ਬੈਠੇ ਹਾਂ ਉੱਥੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਕਿਉਂਕਿ ਦੇਵਾਨ ਮਾਨ ਭਗਵੰਤ ਮਾਨੇ ਸਾਰੇ ਕਹਿੰਦੇ ਸੀ ਵੀ ਇਹ ਮੰਗਾਂ ਬਿਲਕੁਲ ਜਾਇਜ਼ ਨੇ ਔਰ ਜਾਇਜ਼ ਹੈ ਵੀ ਨੇ ਬਾਈ ਜੇ ਅੱਜ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਜਿਹੜਾ ਇਹ ਪੰਜਾਬ ਨਹੀਂ ਪੂਰਾ ਇੰਡੀਆ ਜਿਹੜਾ ਇੰਡੀਆ ਦੇ ਲੋਕਾਂ ਦੇ ਹੱਥ 'ਚ ਠੂਠਾ ਆ ਜਾਊਗਾ ਕਿਉਂਕਿ ਇਹਨਾਂ ਮੰਗਾਂ ਤੋਂ ਬਿਗੇਰ ਸਰ ਨਹੀਂ ਸਕਦਾ ਸੋ ਪੂਰੇ ਭਾਰਤ ਦੀਆਂ ਜਿਹੜੀਆਂ ਮੰਗਾਂ ਨੂੰ ਕਿਸਾਨ ਲੜ ਰਹੇ ਸੀਗੇ ਉਹ ਜਿਹੜੀ ਸੈਂਟਰ ਦੀ ਸਹ ਦੇ ਉੱਤੇ ਜਿਹੜਾ ਅਟੈਕ ਸੰਭੂ ਦੇ ਖਨੌਰੀ ਕੀਤਾ ਬਾਈ ਉਹ ਚੀਜ਼ ਨੂੰ ਲੈ ਕੇ ਲੋਕਾਂ 'ਚ ਰੋਸ ਆ ਉਹ ਰੋਸ ਨੂੰ ਜ਼ਾਹਰ ਕਰਨ ਵਾਸਤੇ ਜਾਂ ਜਿਹੜਾ ਸਾਡੇ ਸੰਭੂ ਦੇ ਖਨੌਰੀ ਦੇ ਉੱਤੇ ਨੁਕਸਾਨ 2 ਕਰੋੜ ਦਾ ਹੋ ਗਿਆ ਬਾਈ ਸਾਡੇ ਪਟਿਆਲੇ ਜ਼ਿਲ੍ਹੇ ਦਾ 18 ਲੱਖ ਰੁਪਏ ਦੀਆਂ ਟਰਾਲੀਆਂ ਸਿਲੰਡਰ ਕੱਪੜੇ ਭਾਂਡੇ ਚੋਰੀ ਹੋ ਗਏ ਅਸੀਂ ਬਾਈ ਆਹੀ ਸਵਾਲ ਉਹਨਾਂ ਨੂੰ ਕਰਨ ਵਾਸਤੇ ਵੀ ਬਾਈ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਪਰਵਾਈ ਕਰੇ ਔਰ ਜਿਹੜਾ ਰਾਤ ਬਾਈ ਕਹਿਰ ਅੱਜ ਪਰਮਾਤਮਾ ਵੱਲੋਂ ਜਣੀ ਬਾਦਾਂ ਵੱਲੋਂ ਰੱਬ ਵੱਲੋਂ ਇੱਕ ਕਹਿਰ ਫਸਲਾਂ ਤੇ ਹੋਇਆ 70% ਫਸਲਾਂ ਖੇਤਾਂ ਚ ਘੜੀਆਂ ਜਣੀ ਭਗਮਾਨ ਤੁਮਾਨ ਸਰਕਾਰ ਨੂੰ ਇਹ ਨਹੀਂ ਹੈ ਜਿਹੜਾ ਕਹਿੰਦਾ ਸੀ ਬੱਕਰੀ ਦਾ ਮੁਰਗੀ ਦਾ ਮੈਂ ਮੁਆਵਜ਼ਾ ਦੇਵਾਂਗਾ ਇੱਕ ਵੀ ਬਿਆਨ ਨਹੀਂ ਆਇਆ ਬਈ ਧੜਕੇ ਦਾ 70% ਲੋਕਾਂ ਦੀਆਂ ਫਸਲਾਂ ਝੜ ਗਈਆਂ ਖੜੀਆਂ ਸੋ ਇਹੋ ਜੇ ਸਵਾਲ ਆ ਜਿਹੜੇ ਅਸੀਂ ਉਹ ਦੇਮਾਨ ਨੂੰ ਕਰਨੇ ਆ ਆਉਂਦਾ ਬਈ ਜ਼ਰੂਰ ਡਟ ਕੇ ਅਸੀਂ ਉਹਨਾਂ ਦਾ ਵਿਰੋਧ ਵੀ ਕਰਾਂਗੇ ਔਰ ਸਵਾਲ ਵੀ ਕਰਾਂਗੇ ਇੱਕ ਮਿੰਟ ਦੋਵਾਰ ਇੱਕ ਮਿੰਟ ਹਾਂਜੀ ਦੋਵਾਰ ਕਿਸਾਨਾਂ ਦੇ ਅੰਦਰ ਜਿਹੜਾ ਰੋਸ ਹੈ ਪੰਜਾਬ ਦੇ ਅੰਦਰ ਅੱਜ ਕੱਲਾ ਮਾਦਰਾ ਦੇ ਇੱਕ ਵੀ ਕਿਸਾਨ ਇਕੱਠੇ ਹੋਏ ਨੇ ਕੀ ਕਾਰਨ ਹੈ ਜੀ ਦਾ ਸਰ ਗੱਲ ਇਹ ਹੈ ਕਿ ਸਰਕਾਰ ਨੇ ਜੇ ਤਾਂ ਕੁਝ ਕਰਿਆ ਹੁੰਦਾ ਜਾਂ ਉਹ ਕਰਨਾ ਚਾਹੁੰਦੀ ਜਾਂ ਉਹ ਮੈਂ ਮਤਲਬ ਉਹ ਨਾ ਤਾਂ ਫੰਕਸ਼ਨ ਸੀ ਜੇ ਤਾਂ ਕੁਝ ਹੋਰ ਦੇਖੇ ਜਾਂਦੇ ਜੀ ਜਾਂ ਤਰੇਕ ਤੋਂ ਨੂੰ ਪਹਿਲੇ ਦਿੱਤੇ ਹੋਏ ਦਾ ਕੋਈ ਦਗਾਟਨ ਕਰਨੇ ਜਾਂਦੇ ਕਿ ਪਿਛਲੀਆਂ ਸਰਕਾਰਾਂ ਦੇ ਕੰਮ ਨੇ ਉਹਨਾਂ ਦਾ ਦਗਾਟਨ ਹੈ ਸ਼ੋਸ਼ਣਵਾਦੀ ਹੈ ਸਭ ਤੋਂ ਵੱਡੀ ਗੱਲ ਹੈ ਸੀਜ਼ਨ ਹੈ ਕਣਕ ਦਾ ਸੀਜ਼ਨ ਹੈ ਕਿਸੇ ਲਈ ਵੀ ਟਾਈਮ ਨਹੀਂ ਹੈਗਾ ਬਾਕੀ ਟੀਚਰਾਂ ਲਵੇ ਐਡਮਿਸ਼ਨ ਦਾ ਸਮਾਂ ਉਹਨਾਂ ਲਈ ਵੀ ਟਾਈਮ ਨਹੀਂ ਹੈਗਾ ਇਸ ਸਮੇਂ ਦਾ ਮਤਲਬ ਸਵੇਰ ਦੇ ਤੁਸੀਂ ਵੀ ਆ ਬਾਈ ਜੀ ਕਿਸਾਨ ਯੂਨੀਅਨ ਸਾਰੇ ਹੀ ਉਹਨਾਂ ਨੇ ਕੰਮ ਲਾਤੀ ਨਹੀਂ ਤੁਸੀਂ ਕਿਉਂ ਉੱਥੇ ਹੋ ਇੱਥੇ ਅਸੀਂ ਉਹਨਾਂ ਦਾ ਇਹ ਪੁੱਛਣ ਪਾਸਤੀ ਸਵਾਲ ਹੀ ਕਰਨੇ ਨੇ ਨਾ ਕੀ ਕੀ ਸਵਾਲ ਨੇ ਸਵਾਲ ਤਾਂ ਸਭ ਤੋਂ ਵੱਡੀ ਤੇ ਗੱਲ ਉਹਨੂੰ ਵੀ ਪਤਾ ਹੀ ਆ ਜੀ ਰੋਜ ਦੇ ਸਵਾਲ ਨੇ ਵੀ ਜਿਹੜਾ ਇੱਕ ਤਾਂ ਸ਼ੰਭੂ ਤੇ ਖਨੋਰੀ ਬਾਰਡਰ ਸਰਕਾਰ ਦਾ ਸੈਂਟਰ ਨਾਲ ਮਿਲ ਕੇ ਇਹਨਾਂ ਨੇ ਕੀ ਕੀ ਕੁਸ਼ ਕੀਤਾ ਉਹ ਮੀਡੀਆ 'ਚ ਬਹੁਤ ਧੀਆ ਆਇਆ ਹੋਇਆ ਵੀ ਟਰਾਲੀਆਂ ਚੋਰੀ ਪੰਡਤ ਸਾਹਿਬ ਜਿਹੜੇ ਪੈਸੇ ਲੱਗੇ ਨੇ ਟੈਂਟ ਲੱਗਿਆ ਪ੍ਰੋਗਰਾਮ ਕਰ ਰਿਹਾ ਇਹ ਕੌਣ ਪੈਸੇ ਕੌਣ ਲਗਾ ਰਿਹਾ ਦੇਖੋ ਜੀ ਇਹ ਪਿੰਡ ਦੇ ਸਹਿਯੋਗ ਨਾਲ ਹੋਇਆ ਕੁਝ ਟੀਚਰਾਂ ਨੇ ਥਿੰ ਵਿਚਾਰਿਆਂ ਨੇ ਕੁਝ ਜਿਹੜੇ ਸੋਸ਼ਲ ਵਰਕਰ ਨੇ ਪਿੰਡਾਂ ਚ ਪਹੁੰਚ ਨਹੀਂ ਦਿੱਤੇ ਨੇ ਅੱਗੇ ਕਰਕੇ ਇਹ ਸਰਕਾਰੀ ਪ੍ਰੋਗਰਾਮ ਫਿਰ ਸਰਕਾਰ ਨਹੀਂ ਲਗਾਉਣਾ ਚਾਹੀਦਾ ਬਈ ਦੇਖੋ ਅਨਾਉਂਸ ਕਰਤਾ ਵੀ 5000 ਰੁਪਏ ਆਊਗਾ ਕਦੋਂ ਆਉਂਦਾ ਕਿ ਸਰਕਾਰ ਨੂੰ ਪਤਾ ਹੈ ਇਹਦੇ ਬਾਰੇ ਨਾਲ ਟੀਚਰ ਨੂੰ ਪਤਾ ਵਿਚਾਰੇ ਨੂੰ ਨਾਲ ਸਾਨੂੰ ਲੋਡ ਸੀ ਉਠਾਉਣ ਦੀ ਕੋਈ ਸਕੂਲ ਨੂੰ ਜਿਵੇਂ ਬਿਲਡਿੰਗ ਦੀ ਲੋਡ ਆ ਹੋਰ ਕੋਈ ਪੈਸੇ ਹੋਰ ਮਿਲਣੇ ਚਾਹੀਦੇ ਸੀ ਮੈਂ ਉਹੀ ਤਾਂ ਕਹਿੰਦਾ ਜੀ ਜੇ ਲੋਡ ਹੁੰਦੀ ਫਿਰ ਤਾਂ ਇਹ ਇਕੱਠਾ ਕਰਨ ਦੀ ਉਹ ਨਹੀਂ ਸੀ ਫਿਰ ਤਾਂ ਆਉਂਦੇ ਭਾਰ ਵੀ ਪਾਉਂਦੇ ਸਵਾਲ ਕਰਨ ਦੀ ਤਾਂ ਲੋੜ ਹੀ ਨਹੀਂ ਸੀ ਜਿਵੇਂ ਤੁਸੀਂ ਦੇਖੀ ਆ ਸੰਭੂ ਤੇ ਖਨੌਰੀ ਦੇ ਉੱਤੇ ਕਿਸਾਨ ਦੇਖੋ ਜੀ ਦੇਮਨ ਪਹੁੰਚ ਰਹੇ ਆ ਔਰ ਇਹ ਕੱਲੇ ਮਾਜਰੇ ਚ ਆਸੀ ਉਹਨਾਂ ਨੂੰ ਸਵਾਰ ਕਰਨ ਵਾਸਤੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਇਕੱਠੇ ਹੋਇਆ ਬਈ ਸਵਾਲ ਨਹੀਂ ਸਾਡੇ ਅਸੀਂ ਕੋਈ ਵਿਰੋਧ ਨਹੀਂ ਕਰਨਾ ਉਹਨਾਂ ਦਾ ਕੋਈ ਉਹਨਾਂ ਦਾ ਘਰਾਉ ਨਹੀਂ ਕਰਨਾ ਹੈਗਾ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਬਈ ਸੰਭੂ ਤੇ ਖਨੋਰੀ ਤੇ ਸਾਡੇ ਕਰੋੜਾਂ ਰੁਪਏ ਦਾ ਨੁਕਸਾਨ ਆ ਜਾਨੀ ਪਟਿਆਲੇ ਜ਼ਿਲ੍ਹੇ ਦਾ 18 ਲੱਖ ਰੁਪਏ ਦੇ ਆਸ-ਪਾਸ ਦਾ ਸਮਾਨ ਆ ਜਿਹੜਾ ਉਹ ਸਾਡਾ ਚੋਰੀ ਹੋਇਆ ਬਈ ਇਥੋਂ ਟਰਾਲੀਆਂ ਚੱਕ-ਚੱਕ ਕੇ ਜਿਹੜੇ ਦੇਮਾਨ ਵਰਗੇ ਐਮਐਲਏ ਨੇ ਕੋਲਾ ਗੁਰਲਾਲ ਖਨੋਰਾ ਉਹਨਾਂ ਦੇ ਜਿਹੜੇ ਜਿਗਰੀ ਯਾਰ ਨੇ ਬਈ ਉਹਨਾਂ ਦੇ ਘਰੋਂ ਕਢਵਾਈਆਂ ਨੇ ਉਹਨਾਂ ਦੇ ਹਜੇ ਤੱਕ ਐਫਆਈਆਰ ਦਰਜ ਨਹੀਂ ਹੋਈ ਸੋ ਉਹ ਸਵਾਲ ਸਾਡੇ ਇਸ ਸਰਕਾਰ ਤੋਂ ਬਣਦੇ ਆ ਉਹ ਸਵਾਲ ਕਰਾਂਗੇ ਬਈ ਆਉਣ ਤੋਂ ਆਉਂਦੀ ਆ ਕਹਿੰਦੇ ਦੇਖਦੇ ਆ ਤੋ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਭਾਈ ਉਹਨਾਂ ਚਿਰ ਇਹਨਾਂ ਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਵੱਡੇ ਇਕੱਠ ਕਰਕੇ ਇਹਨਾਂ ਦਾ ਘਰਾਓ ਵੀ ਕਰਾਂਗੇ ਤੇ ਸਵਾਲ ਵੀ ਕਰਾਂਗੇ ਕਿ ਜੀ ਸਰਕਾਰ ਦਾ ਇਹ ਕਹਿਣਾ ਹੈ ਪੰਜਾਬ ਸਰਕਾਰ ਦਾ ਵੀ ਮੰਗਾ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਨੇ ਔਰ ਧਰਨੇ ਜਦੋਂ ਕਿਸਾਨ ਲਾਉਂਦੇ ਨੇ ਤਾਂ ਆਮ ਪਬਲਿਕ ਨੂੰ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੁੰਦਾ ਬਿਲਕੁਲ ਜੀ ਇਹ ਕਿਸਾਨ ਇਸ ਗੱਲ ਨੂੰ ਪਲੀ ਭਾਤੀ ਜਾਣਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸੈਂਟਰ ਤੋਂ ਨੇ ਅਸੀਂ ਸੈਂਟਰ ਤੋਂ ਮੰਗਾਂ ਮੰਵਾਉਣ ਖਾਤਰ ਹੀ ਕਨੌਰੀ ਤੇ ਸੰਭੂ ਪਹੁੰਚੇ ਸੀਗੇ ਪਰ ਹਰਿਆਣੇ ਦੇ ਸੈਂਟਰ ਨੇ ਮੂਰੇ ਕੰਧਾਂ ਕੱਢ ਕੇ ਜਿਹੜਾ ਸਾਨੂੰ ਉੱਥੇ ਰੋਕਾਂ ਲਾ ਕੇ ਰੋਕਿਆ ਸੋ ਉਹਦਾ ਖਰਮਿਆਜਾ ਅੱਜ ਪੰਜਾਬ ਸਰਕਾਰ ਨੂੰ ਭੁਗਤਣਾ ਪੈ ਰਿਹਾ ਕਿਉਂਕਿ ਪੰਜਾਬ ਸਰਕਾਰ ਨੇ ਬਹਾਨਾ ਲੈ ਕੇ ਕਿ ਲੋਕਾਂ ਨੂੰ ਦਿੱਕਤ ਆ ਰਹੀਆਂ ਨੇ ਉਸ ਆੜ ਦੇ ਵਿੱਚ ਜਿਹੜੀ ਕਿਸਾਨਾਂ 'ਤੇ ਅਟੈਕ ਕੀਤਾ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਕਰਵਾਈਆਂ ਨੇ ਉਥੋਂ ਚੱਕ ਚੱਕ ਕੇ ਸਮਾਨ ਪਾਸੇ ਸਿੱਟਿਆ ਸੋ ਉਹ ਜਿਹੜਾ ਅਟੈਕ ਕੀਤਾ ਬਾਈ ਉਹ ਉਹਨਾਂ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਜਿੱਥੇ ਸੈਂਟਰ ਦੇ ਨਾਲ ਭੜਨਾ ਸੀ ਬਾਈ ਅੱਜ ਪੰਜਾਬ ਸਰਕਾਰ ਨੂੰ ਬਲ ਮੂੰਹ ਹੋ ਗਿਆ ਕਿਸਾਨਾਂ ਦਾ ਹੁਣ ਯਾਨੀ ਜਿਹੜਾ ਗੁੱਸਾ ਸੈਂਟਰ ਵੱਲ ਸੀਗਾ ਮਨਾਂ ਦੇ ਵਿੱਚ ਬਾਈ ਉਹ ਪੰਜਾਬ ਸਰਕਾਰ ਦੇ ਆ ਯਾਨੀ ਜਿਹੜੀ ਭਾਜੀ ਇਹ ਪੰਜਾਬ ਸਰਕਾਰ ਭਗਮਤ ਮਾਰਨੇ ਪਈ ਆ ਬਾਈ ਇਹਨੂੰ ਬਹੁਤ ਮਹਿੰਗੀ ਭੁਗਤਣੀ ਪੋਗੀ ਇੱਕ ਗੱਲ ਮੈਂ ਪਹਿਲਾਂ ਵੀ ਕਹੀ ਸੀ ਅੱਜ ਵੀ ਕਹਿਣੀ ਚਾਹਣਾ ਜਿਵੇਂ 84 ਕਾਂਗਰਸ ਨੂੰ ਮਾਰ ਗਈ ਫਿਰ ਅਤਵੀ ਕਾਲੀਆਂ ਨੂੰ ਮਾਰ ਗਈ ਬਈ ਆ ਜਿਹੜਾ ਅਟੈਕ ਕੀਤਾ ਸੰਭੂ ਤੇ ਖੰਡੌਰੀ ਦਾ ਇਹ ਭਗਮਤ ਬਾਣ ਦੀਆਂ ਜਿਹੜਾ ਪੱਟ ਕੇ ਰੰਗਾ ਕਿਉਂਕਿ ਲੋਕਾਂ ਚ ਬਈ ਵੱਡਾ ਗਰੋਸ ਆ ਘਰੋ ਕਰ ਰਿਹਾ ਲੋਕ ਜਣੀ ਇਹੀ ਕਹਿੰਦਾ ਹੁੰਦਾ ਸੀ ਦਲਾ ਤੋਂ ਡਲਾ ਹੁੰਦਾ ਹੈ ਪਤਾ ਨਹੀਂ ਕਿਧਰ ਸੇ ਚਲਾ ਹੁੰਦਾ ਹੈ ਜਣੀ ਉਹ ਸਮਾਂ ਆਊਗਾ ਲਗਭਗ ਸਾਲ ਬਾਅਦ ਸਵਾ ਸਾਲ ਬਾਅਦ ਜਦੋਂ ਲੋਕਾਂ ਤੋਂ ਇਹ ਵੋਟਾਂ ਮੰਗਣ ਜਾਣਗੇ ਬਈ ਫਿਰ ਡਲਾ ਤਾਂ ਡਲਾ ਹੁੰਦਾ ਹੈ ਪਤਾ ਨਹੀਂ ਕਿਧਰ ਸੇ ਚਲਾ ਹੁੰਦਾ ਹੈ ਉਹ ਪਤਾ ਲੱਗੂ ਇਹਨਾਂ ਨੂੰ ਇਹਨਾਂ ਦੇ ਬੋਲ ਬਈ ਸੱਚ ਹੋਣਗੇ ਇਲਾਕਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਕੋਈ ਰਣਨੀਤੀ 'ਚ ਬਦਲਾਅ ਕਰ ਸਕਦੇ ਨੇ ਕਿ ਜ਼ਮ ਜੱਦੀ ਬੰਦੀ ਹੈ ਕਿ ਇਹਦੇ ਨਾਲ ਕਿਸਾਨ ਆਮ ਪਬਲਿਕ ਦੀ ਹਰਾਸਮੈਂਟ ਨਾ ਹੋਵੇ ਔਰ ਆਪਣੇ ਹੱਕਾਂ ਲਈ ਸੰਘਰਸ਼ ਜਿਹੜਾ ਉਹ ਵੀ ਜਾਰੀ ਰਵੇ ਦੇਖੋ ਜੀ ਹਮੇਸ਼ਾ ਹੀ ਕਿਸਾਨਾਂ ਨੇ ਇਸ ਚੀਜ਼ ਨੂੰ ਪਹਿਲ ਦਿੱਤੀ ਆ ਚਾਹੇ ਸੰਭੂ ਖਨੌਰੀ ਅਸੀਂ ਧਰਨਾ ਲਾਇਆ ਇੱਕ ਸਾਈਡ ਤੇ ਬੈਠੇ ਸੀ ਜਣੀ ਆਉਣ ਵਾਲੇ ਸਮੇਂ 'ਚ ਵੀ ਇਹ ਚੀਜ਼ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਿਉਂਕਿ ਸਾਰੇ ਅੱਜ ਜੇ ਕੋਈ ਲੜਾਈ ਲੜਦੇ ਆ ਨਾ ਬਾਈ ਇਹ ਇਹ ਬੱਚੇ-ਬੱਚੇ ਦੀ ਹਰ ਥੁੱਲੇ ਦੀ ਲੜਾਈ ਨੂੰ ਲੈ ਕੇ ਕਿਸਾਨ ਲੜ ਰਹੇ ਆ ਔਰ ਇੱਕ ਵੱਡੀ ਗੱਲ ਕਹਿਣੀ ਚਾਹੁੰਦਾ ਅੱਜ ਪੂਰੇ ਭਾਰਤ ਦੇ ਵਿੱਚ ਜੇ ਕੋਈ ਜਮਾਤ ਸੰਘਰਸ਼ ਕਰਨ ਵਾਲੀ ਹੈਗੀ ਆਪਣੀਆਂ ਹੱਕਾਂ ਮੰਗਾ ਹੱਕੀ ਮੰਗਾ ਵਾਸਤੇ ਸੰਘਰਸ਼ ਕਰਨ ਵਾਲੀ ਹੈਗੀ ਆ ਤਾਂ ਉਹ ਕਿਸਾਨ ਨੇ ਨਹੀਂ ਬਾਕੀ ਜਿਹੜੇ ਵਰਗ ਨੇ ਬਾਈ ਇਹਨਾਂ ਨੇ ਕੁੱਟ ਕੇ ਜੱਤ ਅੰਦਰਵਾੜ ਤੇ ਜਾਂ ਖਤਮ ਕਰਦੇ ਇਹ ਤੁਸੀਂ ਦੇਖਿਆ ਸੋ ਜਿਹੜੇ ਕਿਸਾਨ ਬਾਈ ਇਹ ਸੰਘਰਸ਼ ਕਰ ਰਹੇ ਨੇ ਸੋ ਆਉਣ ਵਾਲੇ ਸਮੇਂ ਚ ਸਮੇਂ ਮੁਤਾਬਕ ਆਪਣਾ ਪ੍ਰੋਗਰਾਮ ਵੀ ਦੇਣਗੇ ਔਰ ਭਾਈ ਸੰਘਰਸ਼ ਜਾਨੀ ਜਿੰਨਾ ਤੇ ਚਿੱਤਿਆ ਨਹੀਂ ਜਾਂਦਾ ਉਹਨਾਂ ਚਾਰ ਉਹਨਾਂ ਚਾਰ ਵੀ